ਜਿਹੜੇ ਕਿਸਾਨ ਭਰਾਵਾਂ ਦੀ ਮੱਕੀ ਬੀਜੀ ਵੀ ਆ, ਅਗੇਤੀ ਜਾਂ ਪਛੇਤੀ ਬੀਜੀ ਵੀ ਆ, ਉਹ ਵੀਡੀਓ ਇਹ ਪੂਰੀ ਗੌਰ ਨਾਲ ਦੇਖ ਲੈਣ, ਕਿਉਂਕਿ ਇਸ ਟਾਈਮ ਜਿਹੜਾ ਮੱਕੀ ਦੇ ਇੱਕ ਬਿਮਾਰੀ ਦਾ ਅਟੈਕ ਆ ਜਿਹੜਾ, ਉਹ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ। ਆਪਾਂ ਐਂਡ ਦੇ ਵਿੱਚ ਜਾ ਕੇ ਇਹਦੀ ਕਲਿੱਪ ਲਾਵਾਂਗੇ ਤੁਹਾਨੂੰ, ਜਿਹੜੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕੀ ਇਹਨੂੰ ਅਟੈਕ ਆ ਚੁੱਕਿਆ ਜਿਹੜਾ ਬਿਮਾਰੀ ਦਾ। ਇਸ ਲਈ ਗੌਰ ਦੇ ਰੱਖਣ ਆਪਣੀ ਮੱਕੀ ਦੇ ਉੱਪਰ। ਤੇ ਮੱਕੀ ਦਾ ਜਿਹੜਾ ਕੰਮ ਆ, ਉਹ ਵੀ ਬਿਜਾਈ ਦਾ ਪੂਰਾ ਜ਼ੋਰਾਂ 'ਤੇ ਚੱਲ ਰਿਹਾ ਇਸ ਟਾਈਮ। ਮੱਕੀ ਬਹੁਤ ਜ਼ਿਆਦਾ ਬੀਜੀ ਜਾ ਰਹੀ ਹੈਗੀ ਆਲੂ ਵਾਲੇ ਖੇਤਾਂ ਦੇ ਵਿੱਚ। ਤੇ ਇਸ ਦੇ ਨਾਲ ਹੀ ਆਪਾਂ ਹੁਣ ਗੱਲ ਕਰਾਂਗੇ ਵੀ ਇਹਨੂੰ ਜਿਹੜੀ ਅਗੇਤੀ ਮੱਕੀ ਬੀਜੀ ਵੀ ਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਮੱਕੀ ਬਾਹਰ ਨਿਕਲ ਆਵੇਗੀ ਢੰਗੂਰ ਮਾਰ ਕੇ, ਤੇ ਉਹਨੂੰ ਜਿਹੜਾ ਬਿਮਾਰੀ ਦਾ ਅਟੈਕ ਆ ਕਿਸੇ ਦਾ ਅੱਜ ਦੇ ਟਾਈਮ, ਜਿਵੇਂ ਹੁਣ ਆਪਾਂ ਗੱਲ ਕਰੀਏ ਵੀ ਚੱਲ ਰਿਹਾ, ਕਿਹੜੀ ਬਿਮਾਰੀ ਆ ਉਹ ਜਿਹੜੀ ਚੱਲ ਰਹੀ ਹੈਗੀ, ਕਿਸਾਨ ਭਰਾ ਨੂੰ ਅਪੀਲ ਆ ਕਿ ਗੌਰ ਨਾਲ ਉਹਦੀ ਮੱਕੀ ਜ਼ਰੂਰ ਦੇਖਣ ਵੀ ਕੋਈ ਬਿਮਾਰੀ ਨਾ ਹੋਵੇ ਮੱਕੀ ਨੂੰ। ਜੇ ਆਪਾਂ ਮੱਕੀ ਦਾ ਵੀ ਕਿਤੇ ਨੁਕਸਾਨ ਨਾ ਕਰ ਬੈਠੀਏ, ਆਪਣਾ ਇੰਨਾ ਮਹਿੰਗਾ ਬੀਜ ਪਿਆ ਹੁੰਦਾ ਤੇ ਖਾਦ ਪਈ ਹੁੰਦੀ ਹੈਗੀ ਇੰਨੀ ਮਹਿੰਗੀ ਨੀਚੇ ਉਹਦੇ ਮੱਕੀ ਦੇ। ਇਸ ਬਾਰੇ ਆਪਾਂ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਕਰਾਂਗੇ ਤੇ ਬਾਕੀ ਬੀਜਣ ਦਾ ਜਿਹੜਾ ਤਰੀਕਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਅੱਗੇ ਆਉਣ ਵਾਲੀਆਂ ਵੀਡੀਓ ਜਿਹੜੀਆਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਜਿਵੇਂ ਕਿ ਹੁਣ ਆਪਾਂ ਮੱਕੀ ਦੀ ਬਿਜਾਈ ਦੀ ਗੱਲ ਕਰੀਏ ਵੀ ਜਿਹੜਾ ਇਹਨੂੰ ਬੀਜਣ ਦਾ ਤਰੀਕਾ ਗਾ, ਉਹ ਸਹੀ ਤਰੀਕਾ ਕਿਹੜਾ ਹੋ ਸਕਦਾ ਗਾ ਵੀ ਜਿਹਦੇ ਨਾਲ ਆਪਣੀ ਮੱਕੀ ਦਾ ਜਿਹੜਾ ਝਾੜ ਵੀ ਵੱਧ ਨਿਕਲੇ ਤੇ ਬਿਮਾਰੀ ਵੀ ਘੱਟ ਪੈਦਾ ਹੋਵੇ ਆਪਣੀ ਮੱਕੀ ਦੇ ਵਿੱਚ। ਤੇ ਉਹਦੇ ਲਈ ਆਪਾਂ ਜਿਵੇਂ ਹੁਣ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਿਹੜਾ ਬਿਜਾਈ ਦਾ ਇਹਦਾ ਸਹੀ ਤਰੀਕਾ ਹੁੰਦਾ। ਜਿਵੇਂ ਹੁਣ ਕਈ ਕਿਸਾਨ ਭਰਾ ਕੀ ਕਰਦੇ ਨੇ, ਚੜ੍ਹਦੀ ਤੋਂ ਲੈ ਕੇ ਛਿਪਦੀ ਬੰਨੀ ਨੂੰ ਵੱਟਾਂ ਕਰਕੇ ਬੀਜ ਦਿੰਦੇ ਨੇਗੇ ਆਪਣੇ ਖੇਤ ਦੇ ਵਿੱਚ। ਉਹਦਾ ਆਪਾਂ ਨੂੰ ਕੋਈ ਬਾਹਲਾ ਵੱਡਾ ਫਾਇਦਾ ਨਹੀਂ ਹੋਣ ਵਾਲਾ। ਆਪਾਂ ਉਹਦਾ ਲੋਟ ਦੇਖਦੇ ਹੁੰਦੇ ਹਾਂ ਵੀ ਆਪਾਂ ਨੂੰ ਕਿਆਰੇ ਬਸ ਇੱਧਰ ਨੂੰ ਪਾਣੀ ਸਹੀ ਜਾਂਦਾ ਰਹੂਗਾ ਜਾਂ ਵੀ ਕਿਵੇਂ ਵੀ ਲਾ ਲਓ, ਤੇ ਪਰ ਉਹ ਗਲਤ ਤਰੀਕਾ ਜਿਹੜਾ ਬੀਜਣ ਦਾ। ਇਸ ਲਈ ਆਪਾਂ ਨੂੰ ਹਮੇਸ਼ਾ ਜਿਹੜੀ ਮੱਕੀ ਬੀਜਣੀ ਹੈਗੀ, ਆਪਾਂ ਨੂੰ ਉਲਟ ਸਾਈਡ ਬੀਜਣੀ ਚਾਹੀਦੀ ਆ, ਜਿਹੜੀ ਆਪਣਾ ਮੰਨ ਕੇ ਚੱਲੋ ਵੱਟਾਂ ਦੀ ਦੋਨੇ ਸਾਈਡ ਜਾਂ ਦੋਨੇ ਸਿਆੜਾਂ ਨੂੰ ਧੁੱਪ ਵੀ ਲੱਗੇ ਚੰਗੀ ਤਰ੍ਹਾਂ, ਜਿਹੜਾ ਹਵਾ ਵੀ ਲੱਗੇ, ਦੋਨੇ ਪਾਸਿਓਂ ਹਵਾ ਲੱਗ ਸਕੇ ਜਿਹੜੇ ਸਿਆੜ ਹੁੰਦੇ ਨੇ ਮੱਕੀ ਦੇ। ਕਿਉਂਕਿ ਜਿਵੇਂ ਹੁਣ ਆਪਾਂ ਚੜ੍ਹਦੀ ਤੋਂ ਛਿਪਦੀ ਵੱਲ ਮੱਕੀ ਬੀਜ ਲੈਂਦੇ ਹਾਂ ਜਿਹੜੀ, ਉਹਦੇ ਨਾਲ ਜਿਹੜਾ ਚੜ੍ਹਦੀ ਵਾਲਾ ਪਾਸਾ ਹੁੰਦਾ ਉਹਦੀ ਤਾਂ ਵਧੀਆ ਗਰੋਥ ਹੋ ਜਾਂਦੀ ਹੈ ਮੱਕੀ ਦੀ, ਤੇ ਜਿਹੜਾ ਛਿਪਦੀ ਵਾਲਾ ਪਾਸਾ ਉਹਦੀ ਗਰੋਥ ਘੱਟ ਹੁੰਦੀ ਆ। ਫਿਰ ਆਪਾਂ ਕਹਿ ਦਿੰਦੇ ਹਾਂ ਵੀ ਜਾਂ ਤਾਂ ਰੇਹ ਵੀ ਘੱਟ ਪਿਆ ਹੋਣਾ ਮਸ਼ੀਨ ਦੇ ਵਿੱਚ, ਵੀ ਇੱਕ ਸਾਈਡ ਘੱਟ ਪਾਉਂਦੀ ਹੋਣੀ ਆ ਰੇਹ, ਤੇ ਜਾਂ ਬੀਜ ਘੱਟ ਪਿਆ ਹੋਣਾ ਵੀ। ਤੇ ਦੂਜੇ ਨੰਬਰ 'ਤੇ ਉਹਦੇ ਨਾਲ ਕੀ ਹੁੰਦਾ ਗਾ, ਆਪਣੀ ਮੱਕੀ ਦਾ ਜਿਹੜਾ ਉਹ ਝਾੜ ਵੀ ਬਹੁਤ ਜ਼ਿਆਦਾ ਘੱਟ ਜਾਂਦਾ ਤੇ ਬਿਮਾਰੀ ਵੀ ਉਸ ਨੂੰ ਜਿਹੜੀ ਛਿਪਦੀ ਵਾਲੇ ਪਾਸੇ ਨੂੰ ਆਪਾਂ ਕਰਕੇ ਬੀਜਦੇ ਹੁੰਦੇ ਹਾਂ, ਤਾਂ ਇੱਕ ਸਾਈਡ ਜਿਹੜਾ ਘੱਟ ਹਰਾ ਹੁੰਦਾ ਗਾ, ਦਬ ਜਾਂਦਾ ਸਾਈਡ ਇੱਕ, ਤਾਂ ਉਹਦੇ ਨਾਲ ਬਿਮਾਰੀ ਵੀ ਜ਼ਿਆਦਾ ਪੈਦਾ ਹੁੰਦੀ ਹੈ, ਕਿਉਂਕਿ ਜੇ ਉਹਦੀ ਗਰੋਥ ਨਹੀਂ ਚੰਗੀ ਤਰ੍ਹਾਂ ਹੁੰਦੀ ਤੇ ਨਾ ਹੀ ਉਹਨੂੰ ਧੁੱਪ ਮਿਲਦੀ ਹੈ ਚੰਗੀ, ਨਾ ਹਵਾ ਮਿਲਦੀ ਹੈ, ਤੇ ਉਸ ਦੇ ਕਾਰਨ ਉਹਦੇ ਵਿੱਚ ਬਿਮਾਰੀ ਵੀ ਵੱਧ ਬਣੂਗੀ।
ਆਪਣੀ ਮੱਕੀ ਆ ਜਿਹੜੀ ਉਹ ਝਾੜ ਘਟਾ ਸਕਦੀ ਹੈ ਇਹਦੇ ਨਾਲ। ਇਸ ਲਈ ਆਪਾਂ ਹਮੇਸ਼ਾ ਜਿਹੜੀ ਬੀਜਣੀ ਹੈਗੀ ਉਸ ਦੇ ਉਲਟ ਸਾਈਡ ਬੀਜਣੀ ਹੈਗੀ, ਤਾਂ ਜੋ ਇਹਨੂੰ ਮੱਕੀ ਨੂੰ ਦੋਨੇ ਸਾਈਡਾਂ ਨੂੰ ਧੁੱਪ ਲੱਗ ਸਕੇ ਚੰਗੀ ਤੇ ਹਵਾ ਵੀ ਫਿਰ ਸਕੇ ਉਹਦੇ ਵਿੱਚ ਚੰਗੀ। ਹੁਣ ਆਪਾਂ ਗੱਲਬਾਤ ਕਰਦੇ ਹਾਂ ਜਿਹੜੀ ਮੱਕੀ ਦੇ ਵਿੱਚ ਵੀ ਕਿਹੜੀ ਬਿਮਾਰੀ ਦਾ ਅਟੈਕ ਚੱਲ ਰਿਹਾ ਹੈਗਾ ਜਾਂ ਕੀ ਹੋ ਰਿਹਾ ਮੱਕੀ ਨੂੰ ਜਿਹੜੀ ਸੁੱਕਣ ਲੱਗ ਗਈ ਉੱਪਰੋਂ, ਤੇ ਉਹਦੇ ਜਿਹੜੇ ਲੱਛਣ ਹੈਗੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਆਪਾਂ ਨੂੰ ਪਤਾ ਲੱਗਦਾ ਗਾ ਵੀ ਕੀ ਕਾਰਨ ਹੋ ਸਕਦਾ। ਜਿਵੇਂ ਹੁਣ ਮੱਕੀ ਆਪਣੀ ਗਿੱਠ ਗਿੱਠ ਦੀ ਹੋ ਗਈ ਜਾਂ ਚਾਰ ਚਾਰ ਉਂਗਲਾਂ ਦੀ ਹੋ ਗਈ, ਉਹਨੇ ਕੀ ਕਰਨਾ, ਉੱਪਰੋਂ ਜਿਹੜੇ ਪੱਤੇ ਜਿਹੇ ਨੇ ਉਹਦੇ ਲਾਲ ਜਿਹੇ ਹੋਣ ਲੱਗ ਜਾਂਦੇ ਨੇ, ਸੁੱਕਣ ਲੱਗ ਜਾਂਦੇ ਨੇਗੇ। ਕਈ ਕਿਸਾਨ ਭਰਾ ਕੀ ਕਰਦੇ ਨੇ ਵੀ ਇਹ ਜਾਂ ਤਾਂ ਪਾਣੀ ਦੀ ਘਾਟ ਦੇ ਕਾਰਨ ਹੋ ਗਿਆ ਜਾਂ ਵੱਧ ਘੱਟ ਲੱਗ ਗਿਆ ਜਾਂ ਕੋਈ ਘਾਟਾਂ ਵਾਲੀ ਸਪਰੇਅ ਕਰਤੀ ਆਪਾਂ ਉਹਦੇ ਕਾਰਨ ਹੋ ਗਿਆ, ਪਰ ਇਹ ਕੋਈ ਹੋਰ ਕਾਰਨ ਨਹੀਂ ਹੈਗਾ। ਇਹ ਜਿਹੜੀ ਮੱਕੀ ਦੀ ਜੜ੍ਹ ਆ ਉਹਦੇ ਵਿੱਚ ਇਹ ਸੁੰਡੀ ਦਾ ਅਟੈਕ ਹੈ ਜਿਹੜਾ ਬਹੁਤ ਜ਼ਿਆਦਾ ਪੱਧਰ 'ਤੇ ਆ ਗਿਆ, ਇਸ ਦੇ ਕਾਰਨ ਹੀ ਜਿਹੜੀ ਇਹ ਸੁੱਕਣ ਲੱਗ ਗਈ। ਕਿਸਾਨ ਭਰਾਵਾਂ ਨੂੰ ਅਪੀਲ ਆ ਵੀ ਆਪਣੀ ਮੱਕੀ ਦੀ ਜ਼ਰੂਰ ਗੌਰ ਕਰਕੇ ਕੋਈ ਨਾ ਕੋਈ ਸਪਰੇਅ ਜ਼ਰੂਰ ਛਿੜਕਣ, ਕਿਉਂਕਿ ਇਹ ਜੜ੍ਹ ਦੇ ਵਿੱਚੋਂ ਪੈਦਾ ਹੁੰਦੀ ਹੈ। ਇਸ ਦੇ ਨਾਲ ਬੂਟਾ ਸੁੱਕਣ ਲੱਗ ਜਾਂਦਾ, ਉੱਪਰੋਂ ਨੋਕਾਂ ਮੱਚਣ ਲੱਗ ਜਾਂਦੀਆਂ। ਦੇਖ ਲਓ ਤੁਸੀਂ, ਕਲਿੱਪ ਲਾਈ ਆਪਾਂ ਇਹਦੇ ਵਿੱਚ, ਫੋਟੋ ਲਾਈ ਆ, ਤੁਸੀਂ ਇਹ ਦੇਖ ਲਓ ਚੰਗੀ ਤਰ੍ਹਾਂ। ਇਸ ਤਰ੍ਹਾਂ ਦੀ ਸੁੰਡੀ ਹੈ ਜਿਹੜੀ ਇਹਦੇ ਵਿੱਚ ਵੜ ਕੇ ਬਹਿੰਦੀ ਹੈਗੀ ਮੱਕੀ ਦੇ। ਤੇ ਇਹ ਜਿਹੜੀ ਸੁੰਡੀ ਹੈ, ਜਿਵੇਂ ਹੁਣ ਪਿਛਲੇ ਸਮਿਆਂ ਦੇ ਵਿੱਚ ਆਪਾਂ ਕਣਕ ਬੀਜੀ ਸੀ, ਕਣਕ ਨੂੰ ਆ ਗਿਆ ਸੀਗਾ ਗੁਲਾਬੀ ਸੁੰਡੀ ਦਾ ਅਟੈਕ, ਉਸੇ ਤਰ੍ਹਾਂ ਹੀ ਇਹ ਮੱਕੀ ਨੂੰ ਹੁਣ ਜਿਹੜਾ ਸੁੰਡੀ ਦਾ ਅਟੈਕ ਆ ਉਹ ਬਹੁਤ ਜ਼ਿਆਦਾ ਪੱਧਰ 'ਤੇ ਚੱਲ ਰਿਹਾ ਹੈਗਾ। ਕਿਸਾਨ ਭਰਾ ਨੂੰ ਇਹੀ ਅਪੀਲ ਆ ਕਿ ਬਾਕੀ ਆਪਦੇ ਏਰੀਏ ਦੇ ਹਿਸਾਬ ਨਾਲ ਜਿਹੜੀਆਂ ਜਿਹੜੀਆਂ ਵੀ ਦਵਾਈਆਂ ਆਪਾਂ ਵਰਤਦੇ ਹੁੰਦੇ ਹਾਂ ਉਹ ਮੱਕੀ ਦੇ ਉੱਪਰ ਜ਼ਰੂਰ ਛਿੜਕਦੇ ਹਾਂ, ਤਾਂ ਜੋ ਆਪਣੀ ਮੱਕੀ ਦਾ ਬਚਾਅ ਹੋ ਸਕੇ ਇਹਦੇ ਨਾਲ। ਆਪਣਾ ਜਿਹੜਾ ਰੇਹ ਬੀਜ ਆ ਉਹ ਬਹੁਤ ਜ਼ਿਆਦਾ ਮਹਿੰਗਾ ਪਿਆ ਹੁੰਦਾ। ਬੀਜ ਵੀ ਇਸ ਟਾਈਮ ਆ ਜਿਹੜਾ ਬਲੈਕ ਦੇ ਵਿੱਚ ਕਿਸਾਨ ਭਰਾਵਾਂ ਨੇ ਖਰੀਦਿਆ ਹੋ ਸਕਦਾ ਗਾ। ਮਹਿੰਗੇ ਤੋਂ ਮਹਿੰਗੇ ਬੀਜ ਆਪਾਂ ਖਰੀਦ ਕੇ ਜਿਹੜੇ ਮੱਕੀ ਦੇ ਪਾਉਣੇ ਹੁੰਦੇ ਆ। ਇਸ ਲਈ ਆਪਾਂ ਨੂੰ ਗੌਰ ਜ਼ਰੂਰੀ ਕਰਨੀ ਚਾਹੀਦੀ ਹੈ ਮੱਕੀ ਦੀ। ਕਣਕ ਦੇ ਵਾਂਗ ਹੀ ਮੱਕੀ ਦੇ ਵਿੱਚ ਵੀ ਜੜ੍ਹ ਦੇ ਵਿੱਚ ਇਹ ਅਟੈਕ ਆ ਜਿਹੜਾ ਸੁੰਡੀ ਦਾ ਬਹੁਤ ਜ਼ਿਆਦਾ ਪੱਧਰ 'ਤੇ ਆ ਗਿਆ। ਤੇ ਬਾਕੀ ਜਿਵੇਂ ਹੁਣ ਇਹ ਕਣਕ ਦੇ ਇਹ ਨਾਲੀ ਦੇ ਵਿੱਚ ਵੜ ਕੇ ਬਹਿੰਦੀ ਸੀ, ਉਵੇਂ ਇਹ ਮੱਕੀ ਦੀ ਨਾਲੀ ਦੇ ਵਿੱਚ ਜਿਹੜੀ ਵੜ ਕੇ ਸੁੰਡੀ ਬਹਿ ਜਾਂਦੀ ਆ। ਠੰਡ ਦੇ ਕਾਰਨ ਇਹ ਵਿੱਚ ਵੜ ਜਾਂਦੀ ਹੈਗੀ, ਤਾਂ ਹੀ ਇਹ ਜਿਹੜੀ ਆਪਾਂ ਨੂੰ ਦਿਖਾਈ ਨਹੀਂ ਦਿੰਦੀ ਉਹ ਮੱਕੀ ਦੇ ਉੱਪਰ, ਤੇ ਇਹ ਜੜ੍ਹ ਦੇ ਵਿੱਚੋਂ ਹੀ ਪੈਦਾ ਹੁੰਦੀ ਹੈਗੀ ਤੇ ਮੱਕੀ ਉੱਪਰੋਂ ਸੁੱਕਣ ਲੱਗ ਜਾਂਦੀ ਹੈਗੀ। ਆਪਾਂ ਨੂੰ ਐਂ ਲੱਗਦਾ ਵੀ ਕਿਤੇ ਹੋਰ ਕੋਈ ਹੋਰ ਕਾਰਨ ਹੋ ਸਕਦਾ ਸੁੱਕਣ ਦਾ, ਪਰ ਇਹੀ ਕਾਰਨ ਆ ਸੁੰਡੀ ਦਾ। ਤੁਸੀਂ ਵੱਧ ਤੋਂ ਵੱਧ ਉਹਦੀ ਗੌਰ ਰੱਖੋ ਤੇ ਜ਼ਰੂਰ ਕੋਈ ਨਾ ਕੋਈ ਸਪਰੇਅ ਇਸ ਦੇ ਉੱਪਰ ਛਿੜਕੀ ਜਾਵੇ, ਤਾਂ ਜੋ ਆਪਣੀ ਮੱਕੀ ਆ ਜਿਹੜੀ ਬਚਾਈ ਜਾ ਸਕੇ, ਝਾੜ 'ਤੇ ਨਾ ਅਸਰ ਪਵੇ ਮੱਕੀ ਦੇ। ਧੰਨਵਾਦ ਜੀ ਵੀਡੀਓ ਦੇਖਣ ਲਈ।